ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ, ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਘੈਂਟ ਹੋਵੋਗੇ, ਹਨਾ। ਅਸੀਂ ਵੀ ਬਸ ਠੀਕ ਠਾਕ ਹੀ ਆ ਭੈਣੋ, ਜਿਹੜੇ ਤੁਹਾਡੇ ਲਈ ਵੀਡੀਓ ਲੈ ਕੇ ਆ ਚੁੱਕੇ ਹਾਂ ਹਨਾ। ਪਹਿਲੀ ਗੱਲ ਤਾਂ ਸਾਰਿਆਂ ਨੂੰ ਸੌਰੀ ਆ ਯਾਰ ਹਨਾ, ਮੇਰੇ ਕੋਲ ਵੀਡੀਓ ਨਹੀਂ ਬਣੀ ਕਿਉਂਕਿ ਥੋੜਾ ਨਾ ਮੇਰੀ ਤਬੀਅਤ ਸਹੀ ਨਹੀਂ ਸੀਗੀ। ਮੈਂ ਤੁਹਾਨੂੰ ਸਹੀ ਦੱਸਾਂ ਤਾਂ ਤਾਂ ਕਰਕੇ ਨਾ ਹੀ ਮੇਰੇ ਤੋਂ ਬੋਲਿਆ ਜਾ ਰਿਹਾ ਸੀ ਇੰਨਾ ਹਨਾ, ਨਾ ਹੀ ਮੇਰੇ ਕੋਲ ਵੀਡੀਓ ਸ਼ੂਟ ਹੋ ਰਹੀ ਸੀ। ਕੰਮ ਆਪਾਂ ਕਰ ਰਹੇ ਸੀ ਸ਼ਾਪ ਤੇ ਲਗਾਤਾਰ ਹੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਨਾ, ਕੰਮ ਬਿਨਾਂ ਤਾਂ ਕੁਝ ਬਣਦਾ ਨਹੀਂ ਹੈਗਾ। ਅੱਜ ਮੈਂ ਜਿਹੜੇ ਸੂਟ ਦੀ ਵੀਡੀਓ ਲੈ ਕੇ ਆਈ ਹਾਂ, ਇਹ ਮੈਂ ਪਹਿਲਾਂ ਵੀ ਬਹੁਤ ਵਾਰ ਕਟਿੰਗ ਦੱਸੀ ਹੈ, ਸ਼ਾਇਦ ਸਟਿਚਿੰਗ ਵੀ ਦੱਸੀ ਹੈ ਹਨਾ। ਇਹਦੇ ਵਿੱਚ ਖਾਸ ਕੀ ਆ? ਖਾਸ ਇਹਦੇ ਵਿੱਚ ਕੁਝ ਨਹੀਂ ਹੈਗਾ। ਇਹ ਇੱਕ ਭੈਣ ਨੇ ਮੈਨੂੰ ਨਾਪ ਭੇਜਿਆ ਸੀ, ਉਹਨਾਂ ਲਈ ਇਹ ਸਪੈਸ਼ਲ ਵੀਡੀਓ। ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ, ਤੁਹਾਨੂੰ ਆਈਡੀਆ ਲੱਗ ਜਾਣਾ ਵੀ ਆਪਾਂ ਕਿੱਦਾਂ ਕਿੱਦਾਂ ਹਨਾ ਗਲੇ ਦੇ ਹਿਸਾਬ ਨਾਲ ਤੀਰਾ ਕੱਢਣਾ ਜਾਂ ਆਪਾਂ ਬ੍ਰੈਸਟ ਦੇ ਹਿਸਾਬ ਨਾਲ ਨਾਪ ਤੇ ਨਿਸ਼ਾਨੀਆਂ ਵਗੈਰਾ ਲਾਉਣੀਆਂ ਨੇ। ਤੇ ਬਾਕੀ ਜੀ ਧੰਨਵਾਦ ਤੁਹਾਡਾ ਸਾਰਿਆਂ ਦਾ ਹਨਾ, ਮੈਨੂੰ ਇੰਨਾ ਮਿਸ ਕੀਤਾ। ਮੇਰੇ ਕੋਲੇ ਬਹੁਤ ਬਹੁਤ ਬਹੁਤ, ਮੈਂ ਦੱਸ ਨਹੀਂ ਸਕਦੀ, ਫੋਨ ਆਏ, ਮੈਸੇਜ ਆਏ WhatsApp ਤੇ ਹਨਾ, ਇੰਸਟਾ ਤੇ ਵੀ ਡੀਐਮ ਕੀਤੇ ਭੈਣਾਂ ਨੇ ਵੀ ਤੁਸੀਂ ਕਿੱਥੇ ਅਲੋਪ ਹੋ ਗਏ ਹੋ। ਮੈਂ ਕਿਤੇ ਅਲੋਪ ਨਹੀਂ ਹੋਈ ਸੀ ਜੀ, ਮੈਂ ਧਰਤੀ ਤੇ ਹੀ ਹਾਂ ਹਜੇ ਤਾਂ। ਤੇ ਬਾਕੀ ਓਕੇ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ ਇੰਨਾ ਪਿਆਰ ਦੇਣ ਲਈ ਹਨਾ। ਤੇ ਵੀਡੀਓ ਦੇ ਨਾਲ ਬਣੇ ਰਹੋ, ਲਾਈਕ ਸ਼ੇਅਰ ਕਮੈਂਟ।
ਦੱਸਦੇ ਆ ਵੀ ਕਿਵੇਂ ਕਟਿੰਗ ਕਰਨਾ ਤੇ ਕਿਵੇਂ ਇਹ ਸਟਿਚਿੰਗ ਕਰਨਾ, ਠੀਕ ਹੈ। ਤੁਸੀਂ ਵੀਡੀਓ ਦੇ ਨਾਲ ਬਣੇ ਰਹਿਣਾ ਤਾਂ ਕਿ ਤੁਹਾਨੂੰ ਸਾਰਾ ਇੱਕ ਹੀ ਵੀਡੀਓ ਦੇ ਵਿੱਚ ਕਲੀਅਰ ਹੋ ਜਾਏ। ਮੈਂ ਬਾਅਦ 'ਚ ਇਸ ਨਾਪ ਦੀ ਵੀਡੀਓ ਕਦੇ ਨਹੀਂ ਪਾਉਂਗੀ, ਚਾਹੇ ਕੁਝ ਹੋ ਜਾਵੇ। ਪਹਿਲਾਂ ਆਪਾਂ ਕੀ ਕਰਨਾ ਜੀ, ਪਹਿਲਾਂ ਆਪਾਂ ਗਲਾ ਦੇਖਣਾ ਹੁੰਦਾ, ਜਿਵੇਂ ਤੁਹਾਨੂੰ ਪਤਾ ਹੀ ਹੁੰਦਾ। ਵੈਸੇ ਮੇਰੇ ਕੋਲ ਕਮੀਜ਼ ਹੈਗਾ, ਕਸਟਮਰ ਦਾ ਸੂਟ ਪਿਆ, ਬਟ ਮੈਂ ਇਹਦਾ ਕੋਈ ਤੀਰਾ ਤੂਰਾ ਨਹੀਂ ਮਿਣੂੰਗੀ ਹਨਾ, ਕਿਉਂਕਿ ਇਹ ਹੋਰ ਹਿਸਾਬ ਨਾਲ ਬਣਿਆ ਹੋਇਆ, ਆਪਾਂ ਹੋਰ ਹਿਸਾਬ ਨਾਲ ਬਣਾਉਣਾ ਹੈ। ਆ ਦੇਖੋ, ਜੇ ਹੁਣ ਆਪਾਂ ਇਹਦਾ ਤੀਰਾ ਮਿਣਦੇ ਵੀ ਆ ਤਾਂ ਦੇਖੋ ਇਹਦਾ ਤੀਰਾ ਆ ਰਿਹਾ ਆਪਣੇ ਕੋਲ ਸਾਢੇ ਤੇਰਾਂ, ਚੌਦਾਂ ਆ ਰਿਹਾ ਨਾ, ਆਪਾਂ ਨੂੰ ਨਹੀਂ ਚਾਹੀਦਾ ਇਹ ਹਨਾ। ਆਪਾਂ ਕੀ ਕਰਨਾ ਜੀ, ਗਲਾ ਦੇਖਣਾ ਚਾਰ ਇੰਚ। ਪਹਿਲਾ ਮੇਨ ਕੰਮ ਆਪਣਾ ਹੈਗਾ ਜਿਹੜਾ ਬੈਕ ਵਾਲਾ ਪੱਲਾ, ਉਹ ਆਪਾਂ ਪੌਣਾ ਇੰਚ ਵੱਡਾ ਰੱਖ ਲੈਣਾ, ਫਰੰਟ ਵਾਲਾ ਪੱਲਾ ਆਪਾਂ ਛੋਟਾ ਰੱਖ ਲੈਣਾ, ਠੀਕ ਹੈ। ਹੁਣ ਆਪਾਂ ਕੀ ਕਰਨਾ, ਪਹਿਲਾਂ ਤੀਰਾ ਨਾਪ ਲੈਣਾ। ਤੀਰਾ ਆਪਾਂ ਲਾਵਾਂਗੇ ਇਹਨਾਂ ਦਾ ਪੌਣੇ ਸੱਤ, ਸੱਤ ਨਹੀਂ ਲਵਾਂਗੇ, ਪੌਣੇ ਸੱਤ ਲਵਾਂਗੇ, ਕਿਉਂਕਿ ਬੈਕ ਵਾਲਾ ਗਲਾ ਸਾਢੇ ਚਾਰ ਇੰਚ ਰੱਖਾਂਗੇ ਇਹਨਾਂ ਦਾ ਆਪਾਂ। ਤੇ ਜਿਹੜੀ ਤੀ ਇਹਦੀ ਸੌਰੀ ਮੋਢੇ ਦੀ ਲੰਬਾਈ ਹੋਊਗੀ, ਉਹ ਆਪਾਂ ਲਵਾਂਗੇ ਜੀ ਸਵਾ ਸੱਤ ਇੰਚ ਤੇ। ਐਸ ਲੋਟ ਪੌਣੇ ਸੱਤ ਤੇ ਐਸ ਲੋਟ ਸਵਾ ਸੱਤ, ਠੀਕ ਹੈ। ਉਸ ਤੋਂ ਬਾਅਦ ਇੱਥੋਂ ਆਪਾਂ ਲਵਾਂਗੇ ਸਾਢੇ ਛੇ ਇੰਚ। ਫਿਰ ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਮਿਲਾ ਦੇਵਾਂਗੇ। ਹੁਣ ਲਾਉਣਾ ਆਪਾਂ ਬ੍ਰੈਸਟ ਦਾ ਨਿਸ਼ਾਨ, ਠੀਕ ਹੈ। ਜਿਵੇਂ ਕਿ ਕਸਟਮਰ ਦੀ ਬ੍ਰੈਸਟ ਹੈਗੀ ਆ ਸਾਢੇ ਵੀਹ ਇੰਚ, ਆਪਾਂ ਲਾਵਾਂਗੇ ਸਵਾ ਦਸ ਇੰਚ, ਠੀਕ ਹੈ। ਹੁਣ ਇਹਦੀ ਆਪਾਂ ਜਿਹੜੀ ਕਾਟ ਪਾਵਾਂਗੇ ਉਹ ਕਿੰਨੇ ਤੇ ਪਾਉਣੀ ਹੈ? ਕਾਟ ਪਾਵਾਂਗੇ ਇਹਨਾਂ ਦੀ ਆਪਾਂ ਦੋ ਇੰਚ ਤੇ, ਠੀਕ ਹੈ। ਦੋ ਇੰਚ ਤੇ ਨਿਸ਼ਾਨ ਲਾ ਕੇ ਮਿਲਾ ਦਿਓ, ਜਿਵੇਂ ਆਪਾਂ ਪਹਿਲਾਂ ਹੀ ਦੱਸਦੇ ਹੋਏ ਹਨਾ ਇਹ ਚੀਜ਼। ਤਾਂ ਜਿਹੜੀ ਫਰੰਟ ਪੱਲੇ ਦੀ ਹੈ, ਜਿਹਨੂੰ ਆਪਾਂ ਸਾਹਮਣਾ ਵੀ ਬੋਲਦੇ ਆ, ਉਹ ਆਪਾਂ ਪਾਵਾਂਗੇ ਜੀ ਅੱਧੇ ਇੰਚ ਤੇ, ਠੀਕ ਹੈ। ਹੁਣ ਰਹੀ ਗੱਲ ਪਲੇਟਾਂ ਦੀ, ਪਲੇਟਾਂ ਮੇਰੇ ਕਸਟਮਰ ਦੇ ਹੈਗੀਆਂ ਨੇ ਜੀ ਦਸ ਇੰਚ ਤੇ ਤਿਆਰ, ਬਟ ਉਹ ਗਲਤ ਨੇ, ਆਪਾਂ ਪਾਵਾਂਗੇ ਗਿਆਰਾਂ ਇੰਚ ਤੇ ਪਲੇਟ ਤਿਆਰ। ਕਿਉਂ ਪਾਵਾਂਗੇ? ਕਿਉਂਕਿ ਇਹ ਸੂਟ ਹੈਗਾ ਘਰ ਪਾਉਣ ਵਾਲਾ। ਘਰ ਹੁਣ ਆਪਾਂ ਦੇਖੋ ਸਾਰਿਆਂ ਨੂੰ ਪਤਾ ਹੀ ਆ ਵੀ ਆਪਾਂ ਹਨਾ ਬਰਾ ਵਗੈਰਾ ਨਹੀਂ ਪਾ ਸਕਦੇ, ਆਪਾਂ ਬਿਨਾਂ ਬਰਾ ਤੋਂ ਇਹਦੀ ਫਿਟਿੰਗ ਲੈ ਕੇ ਆਵਾਂਗੇ। ਘਰ ਪਾਉਣ ਵਾਲਾ ਇਹ ਸੂਟ ਆ। ਆਪਾਂ ਕੀ ਕਰਾਂਗੇ ਜੀ, ਇੱਕ ਇੰਚ ਪਲੇਟ ਸਾਹ ਚੜ੍ਹ ਜਾਂਦਾ ਵਾ ਬੋਲਦਾ ਨੇ, ਬਹੁਤ ਦਿਨਾਂ ਬਾਅਦ ਬੋਲੀ ਅੱਜ। ਜਿਵੇਂ ਕਿ ਦਸ ਇੰਚ ਤੇ ਉਹਨਾਂ ਦੀ ਪਲੇਟ ਪਾਈ ਹੋਈ ਆ, ਆਪਾਂ ਦਸ ਨਹੀਂ ਪਾਵਾਂਗੇ, ਆਪਾਂ ਪਾਵਾਂਗੇ ਗਿਆਰਾਂ ਇੰਚ ਤੇ, ਠੀਕ ਹੈ। ਉੱਪਰੋਂ ਅੱਧਾ ਇੰਚ ਸੀਨ ਦਾ ਛੱਡ ਕੇ ਮੈਂ ਪਾਉਂਗੀ ਜੀ ਸਾਢੇ ਗਿਆਰਾਂ ਇੰਚ ਦਾ ਨਿਸ਼ਾਨ ਲਾਉਂਗੀ। ਤੇ ਚੌੜਾਈ ਪਲੇਟ ਦੀ ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਲਾਵਾਂਗੇ ਸਾਢੇ ਤਿੰਨ ਇੰਚ ਤੇ, ਠੀਕ ਹੈ। ਫਿਰ ਹੁਣ ਉਹਦੀ ਲੈਂਥ ਮੈਂ ਬਾਅਦ ਚ ਲਾਉਂਗੀ ਕਿਉਂਕਿ ਮੈਂ ਫੋਨ ਇਦਾਂ ਦੀ ਸੈਟਿੰਗ 'ਚ ਰੱਖਿਆ ਹੋਇਆ। ਤੇ ਜਿਹੜੀ ਸਾਈਡ ਵਾਲੀ ਪਲੇਟ ਆ ਉੱਪਰ ਵਾਲੀ, ਉਹ ਜਿਹੜਾ ਆਪਣਾ ਖੂੰਜਾ ਹੁੰਦਾ, ਜਿਹੜੀ ਚੁੰਝ ਹੁੰਦੀ ਹੈ ਨਾ, ਖੂੰਜਾ, ਮੈਂ ਕਿਤੇ ਆਂਟੀ ਮੈਨੂੰ ਕਹਿ ਰਿਹਾ ਕੁਛ, ਜਿਹੜੀ ਆਪਣਾ ਚੁੰਝ ਹੁੰਦੀ ਆ ਉਹ ਤੋਂ ਇੱਕ ਸੂਤ ਨੀਚੇ ਰੱਖਾਂਗੇ। ਹੁਣ ਇਹ ਜਿਹੜੀ ਪਲੇਟ ਪਊਗੀ ਇਹਦੇ ਵਿੱਚ ਫਰਕ ਕੀ ਹੈ ਹਨਾ? ਇਹਦੇ ਵਿੱਚ ਫਰਕ ਹੈਗਾ, ਜੇ ਤਾਂ ਤੁਸੀਂ ਫਿਟਿੰਗ ਨਾਰਮਲ ਬਣਾਉਣੀ ਆ ਤਾਂ ਇਹਨੂੰ ਤੁਸੀਂ ਰੱਖ ਲਓ ਢਾਈ ਇੰਚ ਤੇ, ਠੀਕ ਹੈ। ਬੀ ਬ੍ਰੈਸਟ ਵਾਲਿਆਂ ਦੀ ਢਾਈ ਇੰਚ ਤੇ ਰੱਖ ਲਓ। ਜੇ ਤੁਸੀਂ ਫਿਟਿੰਗ ਥੋੜੀ ਜਿਹੀ ਅਟਰੈਕਟਿਵ ਬਣਾਉਣੀ ਆ ਤਾਂ ਤੁਸੀਂ ਇਹਨੂੰ ਰੱਖੋ ਜੀ ਦੋ ਇੰਚ ਤੇ, ਠੀਕ ਹੈ। ਇਹ ਕਸਟਮਰ ਆਪਣੇ ਕੋਲੇ ਇਦਾਂ ਹੀ ਆ, ਵਧੀਆ ਫਿਟਿੰਗ, ਉਹ ਕਹਿੰਦੇ ਸਾਨੂੰ ਪਸੰਦ ਹੈ ਜ਼ਿਆਦਾ ਫਿਟਿੰਗ। ਉਸ ਤੋਂ ਬਾਅਦ ਆਹ ਪਲੇਟ ਆਪਣੀ ਲੱਗ ਚੁੱਕੀ ਹੈ। ਫਿਰ ਉਸ ਤੋਂ ਬਾਅਦ ਬਿਲਕੁਲ ਸਿੱਧਾ ਜੇ ਆਪਾਂ ਆਹ ਦੋ ਰੱਖਿਆ, ਜਦੋਂ ਤੁਸੀਂ ਬਰਾ ਪਾਉਣੀ ਆ ਤਾਂ ਇਹਨੂੰ ਡੇਢ ਰੱਖ ਲਓ, ਜੇ ਤੁਸੀਂ ਬਰਾ ਨਹੀਂ ਪਾਉਣੀ ਤਾਂ ਇਹਨੂੰ ਇੱਕ ਰੱਖੋ, ਠੀਕ ਹੈ। ਆਹ ਦੋ ਰੱਖਿਆ, ਇਹਨੂੰ ਇੱਕ ਰੱਖਣਾ ਆਪਾਂ, ਠੀਕ ਹੈ। ਹੁਣ ਆ ਗਈ ਨੀਚੇ ਵਾਲੀ ਸਾਈਡ ਪਲੇਟ। ਆਹ ਪਲੇਟ ਸਾਢੇ ਤਿੰਨ ਤੇ ਨਿਸ਼ਾਨ ਲਾ ਲਵੋ। ਉਸ ਤੋਂ ਬਾਅਦ ਇਹਨੂੰ ਇੱਥੋਂ ਚੱਕੋ ਤੇ ਇਹਦੇ ਨਾਲ ਮਿਲਾ ਦਵੋ। ਪਲੇਟ ਦੀ ਲੈਂਥ ਲਾਉਣੀ ਹੈ ਜਿਵੇਂ ਕਿ ਸੱਤ ਇੰਚ ਹੀ ਆਪਾਂ ਲਾਉਣੇ ਆ, ਸਟੈਂਡਰਡ ਜਿਹੜਾ ਨਾਪ ਹੁੰਦਾ ਸੱਤ ਹੀ ਹੁੰਦਾ, ਤੇ ਜਿਹੜੀ ਚੌੜਾਈ ਆ ਉਹ ਸਾਢੇ ਤਿੰਨ, ਠੀਕ ਹੈ। ਆਹ ਹੋ ਗਿਆ ਪਲੇਟ ਤੇ ਆਹ ਹੋ ਗਿਆ ਸੀ ਆਪਣਾ ਪਲੇਟ ਦਾ ਸੈਂਟਰ, ਹਨਾ। ਤੇ ਆਹ ਆਪਾਂ ਪਲੇਟਾਂ ਦੇ ਨਿਸ਼ਾਨ ਲੱਗ ਚੁੱਕੇ, ਹੁਣ ਆਪਾਂ ਇਹਦੀ ਕਟਿੰਗ ਕਰਾਂਗੇ। ਇੱਕ ਚੀਜ਼ ਜਿਹੜੀ ਮੇਰੀ ਕਟਿੰਗ ਦੇ ਵਿੱਚ ਖਾਸ ਕੀ ਹੁੰਦੀ ਹੈ ਨਾ, ਖਾਸ ਹੁੰਦੀ ਹੈ ਜਿਹੜੀ ਆਪਣੀ ਸਾਈਡ ਸੀਨ ਹੁੰਦੀ ਹੈ ਨਾ, ਉਹ ਤੁਸੀਂ ਦੇਖ ਲਓ ਤੇਰਾਂ ਰੱਖਣੀ ਆ, ਚੌਦਾਂ ਰੱਖਣੀ ਆ ਜਾਂ ਪੰਦਰਾਂ ਰੱਖਣੀ ਆ, ਜਿੰਨੀ ਵੀ ਤੁਹਾਡੀ ਲੱਗਦੀ ਹੈ ਹਾਈਟ ਦੇ ਹਿਸਾਬ ਨਾਲ। ਇਹ ਕਸਟਮਰ ਦੀ ਆਪਾਂ ਰੱਖਾਂਗੇ ਸਾਢੇ ਚੌਦਾਂ ਇੰਚ, ਹਨਾ। ਸਾਢੇ ਚੌਦਾਂ ਇੰਚ ਰੱਖ ਲਈ। ਉਸ ਤੋਂ ਬਾਅਦ ਇੱਥੇ ਕੱਟ ਪਾਉਣੇ ਨਾ ਭੁੱਲਿਆ ਕਰੋ, ਕਿਉਂਕਿ ਇਹ ਕੱਟ ਹੀ ਆਪਣੀ ਫਿਟਿੰਗ ਪ੍ਰੋਪਰ ਲੈ ਕੇ ਆਉਂਦੇ ਆ ਤੇ ਨਹੀਂ ਆਪਣੀ ਫਿਟਿੰਗ ਅਪਸੈਟ ਹੋ ਜਾਂਦੀ ਹੈ। ਇਹ ਮੈਂ ਖੁਦ, ਯਾਰ ਕੈਂਚੀ ਕਿਹੜੀ ਚੱਕ ਲਈ, ਮੈਂ ਕੀਤਾ ਇਹ ਐਕਸਪੀਰੀਅੰਸ, ਮੈਂ ਖੁਦ ਆਪਣੇ ਸੂਟ ਨਾਲ ਹੀ ਕੀਤਾ ਸੀ। ਹੁਣ ਆਪਾਂ ਇਹਦੀ ਕਟਿੰਗ ਕਰਦੇ ਹਾਂ, ਫਿਰ ਉਸ ਤੋਂ ਬਾਅਦ ਆਪਾਂ ਸਟਿਚਿੰਗ। ਹਾਂ, ਓਏ ਓਏ ਯਾਰ ਨਹੀਂ ਕਰਦੀ ਕੁਛ, ਕਿਉਂ ਟੈਨਸ਼ਨ ਲੈਤੀ ਆ? ਹੂੰ ਉਹ ਕਹਿੰਦੇ ਮੈਂ ਲੋਕੇਸ਼ਨ ਲਾ ਰੱਖੀ ਆ। ਹੂੰ ਓਕੇ। ਉਹ ਚੱਲ ਹਾਂ ਹਾਂ ਜ਼ੋਮੈਟੋ ਵਾਲਿਆਂ ਦੀ ਉਹ ਤਾਂ ਕੋਈ ਚੱਕਰ ਨਹੀਂ ਹੈ, ਐਵੇਂ ਫਾਲਤੂ ਦੀ ਟੈਨਸ਼ਨ 'ਚ ਕਿਉਂ ਪੈ ਰਿਹਾ ਤੂੰ ਵੀ।
ਉਹ ਮੈਂ ਮੰਨ ਲਈ ਆ ਤੇਰੀ ਗੱਲ ਵੀ ਇਹ ਹਾਂ ਠੀਕ ਹੈ, ਮੈਂ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ। ਉਹ ਇਹਨੂੰ ਵੀ ਕੋਈ ਨਹੀਂ, ਮੈਂ ਕਹਿ ਦੂੰਗੀ ਵੀ ਐਵੇਂ ਕਲਪਨਾ 'ਚ ਨਾ ਪੈ।
ਹੁਣ ਆਪਾਂ ਨਾਰਮਲੀ ਹਨਾ ਕਮੀਜ਼ ਤੇ ਗਲਾ ਲਾਉਣੇ ਆ, ਉਵੇਂ ਆਪਾਂ ਗਲਾ ਲਾਉਣਾ ਹੁੰਦਾ। ਜਦੋਂ ਵੀਡੀਓ ਬਣਾਉਣ ਲੱਗੇ ਨਾ, ਉਹਦੀ ਤੇਰੇ ਚੋਂ ਧਾਗਾ ਨਿਕਲ ਜਾਂਦਾ ਹੈ। ਨਾਰਮਲ ਆਪਾਂ ਗਲਾ ਲਾਉਣਾ ਹੁੰਦਾ। ਗਲਾ ਲਾਉਣ ਤੋਂ ਪਹਿਲਾਂ ਆਪਾਂ ਕੀ ਕਰਨਾ ਹੁੰਦਾ, ਮੇਨ ਕੰਮ ਹੁੰਦਾ ਆਪਾਂ ਸੈਂਟਰ 'ਚ ਸੀਨ ਲਾਉਣੀ ਹੁੰਦੀ ਹੈ। ਇਹ ਸੈਂਟਰ ਵਾਲੀ ਸੀਨ ਲਾਉਣੀ ਜ਼ਰੂਰੀ ਹੁੰਦੀ ਹੈ। ਨਹੀਂ ਵਾਰ ਕਈ ਵਾਰ ਕੀ ਹੁੰਦਾ, ਆਪਾਂ ਕਿਸੇ ਦੇ ਪਾਇਆ ਦੇਖਦੇ ਨਾ ਗਲਾ, ਉਹਦੀ ਗਲੇ ਦੀ ਜਿਹੜੀ ਚੁੰਝ ਹੁੰਦੀ ਆ ਉਹ ਪੈਰ ਜਾਂ ਅੱਧਾ ਪੈਰ ਇੱਧਰ ਉੱਧਰ ਜਾਈ ਪਈ ਹੁੰਦੀ ਹੈ ਹਨਾ। ਜੇ ਆਪਾਂ ਸੈਂਟਰ 'ਚ ਸੀਨ ਲਾ ਲਈਏ, ਉਸ ਤੋਂ ਬਾਅਦ ਇੱਥੋਂ ਆਪਾਂ ਸੂਈ ਵਿੱਚ ਹੀ ਰੱਖਣੀ ਹੈ ਨੇ, ਬਾਹਰ ਨਹੀਂ ਕੱਢਣੀ ਆਪਾਂ। ਫਿਰ ਉਸ ਤੋਂ ਬਾਅਦ ਇੱਧਰਲੀ ਸਾਈਡ ਲਿਆ ਕੇ ਸੀਨ ਲਾਓ। ਅੱਜ ਕੱਲ੍ਹ ਸਵੀਟ ਹਾਰਟ ਗਲੇ ਜ਼ਿਆਦਾ ਚੱਲ ਰਹੇ ਆ, ਬਟ ਇਹਨਾਂ ਦਾ ਸਾਈਜ਼ ਛੋਟਾ ਆ ਰਿਹਾ ਥੋੜ੍ਹਾ ਜਿਹਾ। ਬਸ ਆਈਂ ਆਪਾਂ ਗਲਾ ਅਟੈਚ ਕਰਾਂਗੇ ਇਹਦੇ ਨਾਲ, ਅਟੈਚ ਕਰਕੇ ਕਟਿੰਗ ਕਰਨੀ ਹੈ ਬਸ ਨਾਰਮਲੀ। ਹੁਣ ਆਪਣੀਆਂ ਲਗਾਤਾਰ ਵੀਡੀਓ ਆਉਂਦੀਆਂ ਰਹਿਣਗੀਆਂ ਤੇ ਤੁਸੀਂ ਕਿਸੇ ਵੀ ਨਾਪ ਦੀ ਆਪਾਂ ਨੂੰ ਕਟਿੰਗ ਚਾਹੀਦੀ ਹੈ ਨਾ, ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਜਾਂ ਕਮੈਂਟ ਕਰਕੇ ਨਾਪ ਸੈਂਡ ਕਰ ਦੇਵੋ। ਇੱਥੋਂ ਆਪਾਂ ਸੀਨ ਪੱਕੀ ਲਾਤੀ ਹੈ। ਹੁਣ ਮੇਰੀ ਕੈਂਚੀ ਕਿੱਧਰ ਗੁੰਮ ਗਈ? ਇਹਦੀ ਜਦੋਂ ਆਪਾਂ ਕਟਿੰਗ ਕਰਨੀ ਹੈ ਨਾ, ਉਦੋਂ ਆਪਾਂ ਅੱਧਾ ਅੱਧਾ ਇੰਚ ਕੱਪੜਾ ਨਾਲ ਰੱਖਣਾ ਹੁੰਦਾ। ਬਸ ਅੱਧਾ ਅੱਧਾ ਇੰਚ ਹੀ ਜ਼ਰੂਰੀ ਹੈ, ਜ਼ਿਆਦਾ ਨਹੀਂ ਜ਼ਰੂਰੀ ਹੈਗਾ, ਕਿਉਂਕਿ ਜੇ ਆਪਣੇ ਕੋਲ ਕੱਪੜਾ ਵੱਧ ਰਹਿ ਜਾਊਗਾ ਫਿਰ ਵੀ ਗਲੇ ਦੀ ਫਿਨਿਸ਼ਿੰਗ ਨਹੀਂ ਆਊਗੀ। ਜੇ ਗੋਲ ਗਲਾ ਹੋਵੇ ਤਾਂ ਉਹਦੇ 'ਚ ਆਪਾਂ ਨੂੰ ਕਾਫੀ ਕੱਟ ਲਾਉਣੇ ਜ਼ਰੂਰੀ ਹੁੰਦੇ ਆ, ਤੇ ਜੇ ਆਪਣੇ ਕੋਲ ਸਵੀਟ ਹਾਰਟ ਆ ਫਿਰ ਐਡੇ ਕੋਈ ਖਾਸ ਨਹੀਂ, ਫਿਰ ਤਿੰਨ ਕੱਟ ਲਾ ਦਿਓ, ਵਾਧੂ ਹੁੰਦੇ ਆ। ਤੇ ਹੁਣ ਮੈਂ ਇਹ ਗਲਾ ਅਟੈਚ ਕਰਕੇ ਢੰਗ ਨਾਲ ਫਿਰ ਤੁਹਾਨੂੰ ਬੈਕ ਵਾਲੇ ਗਲੇ ਤੇ ਦੱਸਦੀ ਆ ਵੀ ਆਪਾਂ ਕਿਵੇਂ ਲੀਰ ਲਾਉਣੀ ਆ ਉਹਦੇ ਉੱਪਰ, ਸਿੰਗਲ ਲਾਉਣੀ ਆ ਜਾਂ ਡਬਲ ਲਾਉਣੀ ਆ, ਉਹ ਆਪਾਂ ਸਾਰੇ ਡਾਊਟ ਕਲੀਅਰ ਕਰਾਂਗੇ। ਚੌੜਾਈ ਹੁੰਦੀ ਹੈ ਹਨਾ, ਉਹ ਆਪਾਂ ਕਿਵੇਂ ਕਟਿੰਗ ਕਰਨੀ ਆ। ਦੇਖੋ, ਪਹਿਲਾਂ ਤੁਹਾਨੂੰ ਮੈਂ ਆਹ ਵਾਲਾ ਗਲਾ ਦਿਖਾ ਦਾਂ। ਇਹਨਾਂ ਦੀ ਜਿਹੜੀ ਚੌੜਾਈ ਹੁੰਦੀ ਹੈ ਉਹ ਤਕਰੀਬਨ ਹੀ ਪੰਜ ਸਵਾ ਪੰਜ ਇੰਚ ਹੁੰਦੀ ਹੈ, ਜਿਹੜੀ ਨਾਰਮਲ ਹੁੰਦੀ ਹੈ ਹਨਾ। ਇਹ ਕਿੱਥੇ ਆ ਗਿਆ ਸਹੀ? ਹਾਂ, ਆ ਦੇਖੋ, ਇਹਦੀ ਜਿਹੜੀ ਚੌੜਾਈ ਆ ਉਹ ਸਵਾ ਪੰਜ ਇੰਚ ਆ, ਤੇ ਜੇ ਆਪਾਂ ਇਹਨੂੰ ਨਾਰਮਲ ਐਵੇਂ ਜੇ ਕਰਕੇ ਲਾ ਦਈਏ ਤੇ ਪੰਜ ਇੰਚ ਤਿਆਰ ਰਹਿ ਜਾਂਦੀ ਹੈ। ਆਹ ਗਲੇ ਦੀ ਜਿਹੜੀ ਚੌੜਾਈ ਹੁੰਦੀ ਹੈ। ਕਈ ਭੈਣਾਂ ਪੁੱਛਦੀਆਂ ਨੇ ਵੀ ਫਰੰਟ ਵਾਲੇ ਗਲੇ ਦੀ ਚੌੜਾਈ ਵੱਧ ਹੁੰਦੀ ਹੈ ਤੇ ਤੁਸੀਂ ਬੈਕ ਵਾਲੇ ਦੀ ਢਾਈ ਹੀ ਕਿਉਂ ਰੱਖਦੇ ਹੋ ਹਨਾ। ਤੇ ਇਹਦਾ ਚੱਕਰ ਕੀ ਪੈਂਦਾ ਹੁੰਦਾ, ਇਹ ਆਪਾਂ ਕਿਵੇਂ ਕਟਿੰਗ ਕਰਨਾ, ਇਹ ਆਪਾਂ ਰੱਖਣਾ ਜੀ ਢਾਈ ਇੰਚ ਚੌੜਾਈ, ਜਿਹੜਾ ਸਟੈਂਡਰਡ ਨਾਪ ਹੁੰਦਾ, ਨਾਰਮਲ ਨਾਪ ਹੁੰਦਾ ਮਤਲਬ ਹਨਾ, ਉਹਦੀ ਆਪਾਂ ਢਾਈ ਇੰਚ ਚੌੜਾਈ ਰੱਖਣੀ ਆ। ਤੇ ਇਹਦੀ ਜਿਹੜੀ ਜਿਹਨੂੰ ਆਪਾਂ ਕਹਿੰਦੇ ਵੀ ਨਾਰਮਲ ਜਿਹਾ ਗਲਾ ਰੱਖਦੇ ਹੋ, ਤੇ ਉਹਦੀ ਸਾਢੇ ਪੰਜ ਇੰਚ ਲੰਬਾਈ ਹੁੰਦੀ ਆ। ਢਾਈ ਇੰਚ ਚੌੜਾਈ ਤੇ ਸਾਢੇ ਪੰਜ ਇੰਚ ਲੰਬਾਈ ਹੁੰਦੀ ਹੈ ਇਹਦੀ, ਐਦਾਂ ਕਰਕੇ। ਤੇ ਜਿਹੜੀ ਇਹਦੀ ਕਾਟ ਆ ਉਹ ਆਪਾਂ ਇੱਕ ਸੂਤ ਦੀ ਰੱਖ ਲਓ ਜਾਂ ਅੱਧੇ ਇੰਚ ਦੀ ਰੱਖ ਲਓ, ਉਹ ਤੁਹਾਡੀ ਮਰਜ਼ੀ ਹੈ ਵੀ ਤੁਸੀਂ ਜਿਹੜੀ ਗਲੇ ਦੀ ਚੌੜਾਈ ਹੈ ਨੀਚੇ ਤੋਂ ਕਿੱਦਾਂ ਦੀ ਰੱਖਣੀ ਪਸੰਦ ਕਰਦੇ ਹੋ ਹਨਾ, ਨਾਰਮਲ ਰੱਖਦੇ ਹੋ ਜਾਂ ਜ਼ਿਆਦਾ ਗਲਾਈ ਦੇਣੀ ਪਸੰਦ ਕਰਦੇ ਹੋ, ਉਹ ਤੁਹਾਡੇ ਤੇ ਡਿਪੈਂਡ ਕਰਦਾ ਹੁੰਦਾ।
ਅੱਜ ਮੈਂ ਬਹੁਤ ਦਿਨਾਂ ਬਾਅਦ ਬੋਲ ਰਹੀ ਹਾਂ ਤੇ ਹੁਣ ਮੇਰੀ ਰੇਵ ਲੀਰ ਕਿੱਧਰ ਉਲਝ ਗਈ। ਤੇ ਜਿਹੜੀ ਆਪਣੀ ਰੇਵ ਲੀਰ ਆ ਜੀ, ਉਹ ਤੁਸੀਂ ਕਟਿੰਗ ਕਰਨੀ ਹੈ ਤਾਂ ਡੇਢ ਇੰਚ ਦੀ ਚੌੜਾਈ ਬਹੁਤ ਹੁੰਦੀ ਹੈ, ਡੇਢ ਜਾਂ ਪੌਣੇ ਦੋ ਇੰਚ ਬਹੁਤ ਹੁੰਦੀ ਹੈ, ਜ਼ਿਆਦਾ ਉਹ ਨਾ ਕਰਿਆ ਕਰੋ। ਤੇ ਮੈਨੂੰ ਜ਼ਿਆਦਾ ਪਸੰਦ ਆਉਂਦੀ ਹੈ ਸਿੰਗਲ ਲੀਰ ਲਾਉਣੀ, ਤੇ ਬਾਕੀ ਹੈ ਨਾ ਤੁਹਾਡੀ ਮਰਜ਼ੀ ਹੈ, ਬਟ ਮੈਂ ਤਾਂ ਇਹੀ ਕਹੂੰਗੀ ਸਿੰਗਲ ਲੀਰ ਲਾਓ। ਇਹ ਆਪਣੀ ਲੀਰ ਹੁੰਦੀ ਹੈ ਨਾ ਤਾਂ ਇਹ ਆਪਣੀ ਆਪਾਂ ਖਿੱਚਣੀ ਹੁੰਦੀ ਹੈ ਤੇ ਨਾ ਹੀ ਆਪਾਂ ਕਮੀਜ਼ ਦਾ ਪੱਲਾ ਖਿੱਚਣਾ ਹੁੰਦਾ, ਨਾ ਹੀ ਆਪਾਂ ਲੀਰ ਦਾ ਪੱਲਾ ਖਿੱਚਣਾ ਹੁੰਦਾ, ਹਨਾ।
ਤਾਂ ਵਧੀਆ।
ਤਾਂ ਇਹ ਆਪਾਂ ਨਾਰਮਲੀ ਸੌਫਟ ਹੱਥ ਨਾਲ ਹੀ ਲਾਉਣੀ ਹੁੰਦੀ ਹੈ। ਆਹ ਦੇਖੋ, ਆਹ ਵਾਲੀ ਆਪਣੀ ਲੀਰ ਲੱਗ ਚੁੱਕੀ ਹੈ ਆਪੇ। ਆ ਦੇਖੋ, ਜਦੋਂ ਹੁਣ ਆਪਾਂ ਇਹਨੂੰ ਇੱਦਾਂ ਕਰਾਂਗੇ, ਆਪੇ ਫੋਲਡ ਹੋ ਰਹੀ ਹੈ ਨਾ ਇਹ। ਤਾਂ ਹੁਣ ਆਪਾਂ ਇਹਦੇ ਵਿੱਚ ਕੀ ਕਰਨਾ ਜੀ, ਆਪਾਂ ਇਹਨੂੰ ਜਿਹੜੀ ਫਾਲਤੂ ਜੀ ਆ ਉਹਦੀ ਕਟਿੰਗ ਕਰਕੇ ਕੱਟ ਪਾ ਲੈਣੇ ਆ ਸਾਰੀ ਲੀਰ ਦੇ ਵਿੱਚ, ਹਨਾ, ਜਿੱਥੋਂ ਜਿੱਥੋਂ ਆਪਾਂ ਗਲਾਈ ਦਿੱਤੀ ਆ ਫਾਲਤੂ ਦੀ ਆਪਾਂ ਸਾਰੇ ਦੀ ਕਟਿੰਗ ਕਰ ਦਵੋ ਤੇ ਆਪਾਂ ਕੱਟ ਪਾ ਲੈਣੇ ਆ। ਕੱਟ ਪਾ ਕੇ ਇਹ ਹੋਰ ਨਾ ਕੁਛ ਕੱਟਿਆ ਜਾਵੇ, ਕੈਂਚੀ ਬੜੀ ਤਿੱਖੀ ਆ ਇਹ। ਕੱਟ ਪਾਏ ਗਏ ਆ। ਤੇ ਹੁਣ ਪਹਿਲਾਂ ਆਪਾਂ ਕੀ ਕਰਦੇ ਸੀਗੇ, ਆਪਾਂ ਇੱਥੇ ਲੀਰ ਸੌਰੀ ਲੀਰ ਲੀਰ ਜਿਹੜਾ ਆਪਾਂ ਇੱਥੇ ਸੀਨ ਲਾਉਂਦੇ ਹੁੰਦੇ ਸੀ ਸਿੰਗਲ ਪੈਰ ਦੀ, ਹਨਾ। ਬਟ ਹੁਣ ਆਪਾਂ ਨੂੰ ਸਿੰਗਲ ਸੀ ਸੀਨ ਲਾਉਣ ਦੀ ਲੋੜ ਨਹੀਂ ਹੈ। ਆਪਾਂ ਕੀ ਕਰਾਂਗੇ, ਆਪਾਂ ਇੱਦਾਂ ਰੱਖਣਾ ਇਹਨੂੰ, ਫੋਲਡ ਕਰ ਲੈਣਾ। ਤੇ ਜਿਹੜਾ ਇਹ ਕੱਪੜਾ ਹੁੰਦਾ ਨਾ ਵਿੱਚ, ਇੱਕ ਮਿੰਟ ਮੈਂ ਕੱਢ ਕੇ ਆਹ ਦੇਖੋ, ਜਿਹੜਾ ਹੁਣ ਆਹ ਕੱਪੜਾ ਹੁੰਦਾ ਇਹਦਾ, ਹਨਾ, ਇਹਨੂੰ ਆਪਾਂ ਇੱਧਰ ਨੂੰ ਕਮੀਜ਼ ਵਾਲੀ ਸਾਈਡ ਨਹੀਂ ਕਰਨਾ, ਇਹਨੂੰ ਆਪਾਂ ਲੀਰ ਵਾਲੀ ਸਾਈਡ ਹੀ ਕਰਨਾ। ਅੱਜ ਪਤਾ ਮੇਰੇ ਨਾਲ ਕੀ ਹੋ ਰਿਹਾ, ਇੱਕ ਉਹ ਨਰਵਸ ਨਹੀਂ ਹੋ ਰਿਹਾ ਹੁੰਦਾ ਬੰਦਾ, ਹਨਾ, ਉੱਦਾਂ ਫੀਲ ਹੋ ਰਿਹਾ ਕਿਉਂਕਿ ਮੈਂ ਬਹੁਤ ਟਾਈਮ ਬਾਅਦ ਵੀਡੀਓ ਬਣਾ ਰਹੀ ਹਾਂ ਬੋਲ ਕੇ। ਇੱਦਾਂ ਰੱਖ ਕੇ ਜਿਹੜਾ ਉਹ ਕੱਪੜਾ ਹੁੰਦਾ ਆਪਣਾ, ਉਹਨੂੰ ਲੀਰ ਵਾਲੀ ਸਾਈਡ ਰੱਖਣਾ। ਵਧੀਆ ਗਲਾਈ ਲੋਟ ਪੂਰੀ ਫਿਨਿਸ਼ਿੰਗ ਨਾਲ ਆਪਾਂ ਜਿਹੜੀ ਲੀਰ ਆ ਉਹ ਲਾਉਣੀ ਹੈ। ਤੇ ਤਰਪਾਈ ਕਰਨ ਤੋਂ ਬਾਅਦ ਜਿਹੜੀ ਇਹਦੀ ਲੁੱਕ ਆਊਗੀ ਨਾ, ਉਹ ਇਹਦੀ ਦੇਖਣ ਯੋਗ ਹੀ ਰਹੂਗੀ। ਇੱਥੇ ਜੇ ਤੁਹਾਨੂੰ ਖਿੱਚਣ ਦੀ ਲੋੜ ਪੈਂਦੀ ਹੈ ਤੁਸੀਂ ਖਿੱਚ ਸਕਦੇ ਹੋ ਕੱਪੜੇ ਨੂੰ, ਐਡਾ ਕੋਈ ਚੱਕਰ ਨਹੀਂ ਹੈ, ਬਟ ਤੁਸੀਂ ਇੰਨਾ ਦੇਖਣਾ ਵੀ ਫਿਨਿਸ਼ਿੰਗ ਵਧੀਆ ਆ ਰਹੀ ਹੈ ਨਾ। ਹੁਣ ਜਿਹੜਾ ਵੀ ਆਪਣੇ ਕੋਲ ਆਹ ਕੱਪੜਾ ਹੋਊਗਾ ਸਾਰਾ ਐਕਸਟਰਾ, ਹਨਾ, ਇਹਦੀ ਆਪਾਂ ਕਟਿੰਗ ਕਰ ਦੇਵਾਂਗੇ। ਇਹਦੀ ਕਟਿੰਗ ਕਿਵੇਂ ਕਰਨੀ ਹੈ ਮੈਂ ਇੱਕ ਵਾਰ ਤੁਹਾਨੂੰ ਦੱਸ ਦੇਵਾਂ, ਫਿਰ ਉਸ ਤੋਂ ਬਾਅਦ ਆਪਾਂ ਇਹਦੀਆਂ ਪਲੇਟਾਂ ਪਾਵਾਂਗੇ। ਆਹ ਦੇਖੋ, ਐਦਾਂ ਕਟਿੰਗ ਹੋ ਗਈ ਇਹਦੀ, ਕਟਿੰਗ ਹੋ ਗਈ। ਉਸ ਤੋਂ ਬਾਅਦ ਇਹਨੂੰ ਆਪਾਂ ਇੱਦਾਂ ਫੋਲਡ ਕਰਾਂਗੇ ਨਾ, ਤੇ ਇਹਨੇ ਵੈਸੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਕਿਵੇਂ ਪੈਂਦੀਆਂ ਨੇ, ਮੈਂ ਸਿਰਫ ਦੋ ਹੀ ਪਲੇਟਾਂ ਪਾਉਣੀਆਂ ਦੱਸੂਗੀ ਤੁਹਾਨੂੰ।
ਪਲੇਟਾਂ ਪ੍ਰੋਪਰ
ਆਪਾਂ ਕੀ ਕਰਨਾ ਹੁੰਦਾ ਜੀ, ਪਲੇਟ ਨੂੰ ਜੇ ਆਪਾਂ ਪਹਿਲਾਂ ਉੱਪਰ ਵਾਲੀ ਪਲੇਟ ਪਾਉਣ ਲੱਗੇ ਹਾਂ ਤਾਂ ਉੱਪਰ ਵਾਲੀ ਹੀ ਪਾਉਣੀ ਆ ਦੋਨੇ, ਫਿਰ ਉਸ ਤੋਂ ਬਾਅਦ ਆਪਾਂ ਨੀਚੇ ਆਵਾਂਗੇ। ਤੇ ਜੇ ਆਪਾਂ ਪਹਿਲਾਂ ਹੀ ਪਲੇਟ ਨੀਚੇ ਵਾਲੀ ਫੜੀ ਹੈ ਫਿਰ ਆਪਾਂ ਨੀਚੇ ਵਾਲੀ, ਹੈ ਨਾ। ਇਹਦਾ ਕੀ ਹੁੰਦਾ, ਇਹ ਪਹਿਲਾਂ
ਸਾਡੇ ਨੇ ਬਾਹਰ ਇੱਕ ਬੋਰਡ ਲੱਗਿਆ ਹੋਇਆ ਬਿਜਲੀ ਵਾਲਿਆਂ ਦਾ, ਤੇ ਅੰਕਲ ਲੰਘਿਆ, ਉਹਨੇ ਪਹਿਲਾਂ ਸੋਚਿਆ ਵੀ ਮੈਂ ਇਹਨੂੰ ਪੁੱਛਾਂ ਵੀ ਇਹ ਕੌਣ ਕਰਦਾ ਕੰਮ ਕੌਣ ਨਾ। ਅੰਕਲ ਲੰਘਿਆ, ਫੋਟੋ ਖਿੱਚੀ, ਚੱਲ ਗਿਆ। ਵਿਚਾਰਾ ਮੈਨੂੰ ਦੇਖ ਕੇ ਡਰ ਹੀ ਗਿਆ ਵੀ ਕਿਤੇ ਕੁੜੀ ਗਲਤੀ ਨਾ ਫੀਲ ਕਰ ਜੇ। ਆ ਦੇਖੋ, ਹੁਣ ਆਪਾਂ ਦੂਸਰੀ ਪਲੇਟ ਲੈ ਲਈਏ ਜੀ। ਪਹਿਲਾਂ ਮੈਂ ਦੋਨੇ ਹੀ ਉੱਪਰ ਵਾਲੀਆਂ ਪਲੇਟਾਂ ਪਾਈਆਂ ਨੇ। ਇਹ ਪਲੇਟ ਪਾਉਣ ਦਾ ਆਪਾਂ ਨੂੰ ਕਿੱਥੋਂ ਪਤਾ ਲੱਗਦਾ ਵੀ ਸਹੀ ਹੈ ਜਾਂ ਗਲਤ ਹੈ, ਹਨਾ, ਉਹ ਦੱਸਦੀ ਹਾਂ। ਦੇਖੋ, ਸਟਾਰਟਿੰਗ 'ਚੋਂ ਬਰੀਕ ਹੁੰਦੀ ਹੈ ਇਹ, ਉੱਪਰੋਂ ਜਾ ਕੇ ਇਹ ਨਾਪ ਦੇ ਅਕੋਰਡਿੰਗ ਅੱਧਾ ਇੰਚ ਦੇਣੀ ਆ ਜਾਂ ਪੌਣਾ ਇੰਚ ਦੇਣੀ ਆ, ਉਹਦੇ ਹਿਸਾਬ ਨਾਲ ਹੁੰਦੀ ਹੈ। ਜਦੋਂ ਆਪਾਂ ਪਲੇਟ ਨੂੰ ਇੱਦਾਂ ਕਰਦੇ ਆ ਨਾ, ਆਹ ਦੇਖੋ, ਜਦੋਂ ਆਪਾਂ ਪਲੇਟ ਨੂੰ ਇੱਦਾਂ ਕਰਦੇ ਆ, ਦੇਖੋ ਬਿਲਕੁਲ ਇੱਥੇ ਕੋਈ ਬਲੂਨ ਨਹੀਂ ਬਣ ਰਿਹਾ, ਹਨਾ, ਜਮਾਂ ਸਹੀ ਆ ਰਹੀ ਹੈ ਨਾ, ਤਾਂ ਇਹਦਾ ਮਤਲਬ ਆਪਣੀ ਪਲੇਟ ਸਹੀ ਹੈ। ਕਈ ਵਾਰ ਇਹ ਨਹੀਂ ਹੈ ਵੀ ਗਲਤੀ ਨਹੀਂ ਹੁੰਦੀ, ਸਾਡੇ ਕੋਲੋਂ ਵੀ ਗਲਤੀ ਹੋ ਜਾਂਦੀ ਆ, ਸਾਡੇ ਕੋਲੋਂ ਵੀ ਪਲੇਟ ਫਰੰਟ ਤੋਂ ਮੋਟੀ ਭਰੀ ਜਾਂਦੀ ਹੈ, ਫਿਰ ਉਹਨੂੰ ਆਪਾਂ ਦੁਬਾਰਾ ਸਹੀ ਕਰਦੇ ਹਾਂ, ਹਨਾ। ਕਈ ਵਾਰ ਕੀ ਹੁੰਦਾ ਵੀ ਆਪਣਾ ਧਿਆਨ ਨਹੀਂ ਹੁੰਦਾ। ਆਹ ਦੇਖੋ, ਇਹਨੂੰ ਇੱਦਾਂ ਰੱਖਣਾ, ਸਟਾਰਟਿੰਗ 'ਚੋਂ ਪੂਰੀ ਬਰੀਕ ਪਹਿਲਾਂ, ਫਿਰ ਉਸ ਤੋਂ ਬਾਅਦ ਮੋਟੀ ਰੱਖਣੀ ਹੈ ਪਲੇਟ ਆਪਾਂ। ਹੁਣ ਮੈਂ ਲੰਮੀਆਂ ਪਲੇਟਾਂ ਪਾ ਲਵਾਂ, ਫਿਰ ਤੁਹਾਨੂੰ ਦਿਖਾਉਣੀ ਆ। ਹੁਣ ਦੇਖੋ ਆਪਣੀਆਂ ਪਲੇਟਾਂ ਹੋ ਗਈਆਂ, ਹੁਣ ਇਹ ਪੱਲਾ ਗਿਆ ਉਧਰ। ਹੁਣ ਆਪਾਂ ਪਾਵਾਂਗੇ ਜੀ ਲੰਮੀਆਂ ਪਲੇਟਾਂ। ਹੁਣ ਮੈਂ ਲੰਮੀ ਪਲੇਟ ਇੱਕ ਪਾ ਲਵਾਂ ਪਹਿਲਾਂ। ਆਪਾਂ ਕੀ ਕਰਨਾ ਹੁੰਦਾ, ਨਿਸ਼ਾਨ ਚੱਕਣੇ ਹੁੰਦੇ ਆ, ਦੋਨੋਂ ਨਿਸ਼ਾਨ ਚੱਕ ਕੇ ਬਿਲਕੁਲ ਦੇਖਣਾ ਵੀ ਇੱਕੋ ਜਿਹਾ ਨਾ, ਕੋਈ ਟੇਢਾ ਮੇਢਾ ਤਾਂ ਨਹੀਂ ਹੈਗਾ, ਕਿਉਂਕਿ ਪ੍ਰਿੰਟ ਤੋਂ ਆਪਾਂ ਨੂੰ ਆਈਡੀਆ ਲੱਗ ਹੀ ਜਾਂਦਾ ਹੁੰਦਾ। ਇਹਦੇ ਨੀਚੇ ਤੋਂ ਪਹਿਲਾਂ ਪਾਉਣੀ ਸਟਾਰਟ ਕਰੂੰਗੀ ਪਲੇਟ ਮੈਂ। ਲਾਉਣੇ ਆ ਨਾ ਮੋਢੇ ਵਾਲੀਆਂ ਸੀਨਾਂ, ਹਨਾ, ਜਿਹੜੀਆਂ ਮਤਲਬ ਕਿ ਆਪਾਂ ਨੂੰ ਵਧੀਆ ਵੀ ਲੱਗਦੀਆਂ ਤੇ ਉਹ ਫਿਨਿਸ਼ਿੰਗ ਜਿਹੀ ਵੀ ਆ ਜਾਂਦੀ ਹੈ, ਕਿੱਧਰ ਆਪਾਂ ਨੂੰ ਇੰਟਰਲੋਕ ਵਾਲੀ ਮਸ਼ੀਨ ਕੋਲੇ ਜਾਣਾ ਪੈਂਦਾ ਫਿਰ, ਹਨਾ। ਆਪਾਂ ਕੀ ਕਰਨਾ, ਆ ਦੇਖੋ ਇੱਦਾਂ ਕਰਕੇ ਬੈਕ ਵਾਲਾ ਰੱਖਣਾ ਆਪਾਂ ਗਲਾ, ਫਿਰ ਉਸ ਤੋਂ ਬਾਅਦ ਜਮਾ ਜਿਹੜੀ ਆਪਣੀ ਸੀਨ ਹੁੰਦੀ ਉਹਦੇ ਨਾਲ ਫਰੰਟ ਵਾਲਾ ਰੱਖਣਾ। ਫਰੰਟ ਵਾਲਾ ਰੱਖ ਕੇ ਇਹਨੂੰ ਇੱਦਾਂ ਆਪਾਂ ਸੀਨ ਲਾ ਲੈਣੀ ਆ। ਸੀਨ ਦੇ ਵਿੱਚ ਜ਼ਿਆਦਾ ਕੱਪੜਾ ਨਹੀਂ ਦੇਣਾ, ਹਲਕਾ ਹਲਕਾ ਹੀ ਦੇਣਾ। ਨੌ ਨੌ ਜਿੰਨਾ ਤੁਸੀਂ ਭੈਣੋ ਸਮਝਦੇ ਹੀ ਹੋ ਹਨਾ ਵੀ ਨੌ ਜਿੰਨਾ ਕਿੰਨਾ ਕਿੰਨਾ ਹੁੰਦਾ, ਇੰਨਾ ਇੰਨਾ ਕੁ ਰੱਖ ਲਿਆ, ਉਹ ਉਨਾ ਕੁ ਆਪਾਂ ਵੱਧ ਰੱਖਿਆ ਹੀ ਹੁੰਦਾ, ਕੱਪੜਾ ਘਟੂਗਾ ਨਹੀਂ, ਤੁਸੀਂ ਟੈਨਸ਼ਨ ਫਰੀ ਰਹੀਓ। ਦੇਖੋ ਇੱਦਾਂ ਲੱਗ ਗਿਆ। ਫਿਰ ਆਪਾਂ ਕੀ ਕਰਨਾ, ਇੱਧਰ ਉਲਝਦੀ ਹਾਂ ਯਾਰ, ਇੱਦਾਂ ਸੀਨ ਲੱਗ ਗਈ ਇਹਦੇ ਉੱਪਰ। ਹੁਣ ਆਪਾਂ ਇਹਨੂੰ ਇੱਦਾਂ ਕਰਕੇ ਖੋਲ ਲਵਾਂਗੇ, ਖੋਲ ਕੇ ਇਹਨੂੰ ਉੱਪਰ ਦੀ ਫੋਲਡ ਕਰਕੇ ਫਿਰ ਐਂ ਮੋੜ ਦਿਓ ਇਹਨੂੰ।
ਮੈਂ ਤੁਹਾਨੂੰ ਦਿਖਾ ਦਵਾਂ ਵੀ ਕਿੱਦਾਂ ਆਉਂਦਾ। ਦੇਖੋ, ਬਾਹਰੋਂ ਤਾਂ ਇਹ ਇੱਦਾਂ ਆ ਗਿਆ, ਆਹ ਧਾਗੇ ਧੂਗੇ ਆਪਾਂ ਸਾਰੇ ਦੀ ਕਟਿੰਗ ਕਰ ਦਾਂਗੇ, ਅੰਦਰੋਂ ਇਹ ਇੱਦਾਂ ਆ ਗਿਆ। ਦੇਖੋ ਕਿੰਨੀ ਜ਼ਿਆਦਾ ਫਿਨਿਸ਼ਿੰਗ ਆਈ ਹੈ ਇਸ ਚੀਜ਼ ਦੇ ਵਿੱਚ, ਹਨਾ। ਤੇ ਦੂਸਰਾ ਵੀ ਆਪਾਂ ਐਂ ਕਰਾਂਗੇ, ਇੱਦਾਂ ਫੋਲਡ ਕਰਕੇ ਉਸ ਤੋਂ ਬਾਅਦ ਇਹਨੂੰ ਇਹਦੇ ਉੱਪਰ ਦੀ ਘੁਮਾ ਦੇਣਾ ਹੁੰਦਾ। ਆ ਦੇਖੋ, ਮੋਢੇ ਆਪਣੇ ਅਟੈਚ ਹੋ ਗਿਆ, ਪਲੇਟਾਂ ਆਪਣੀਆਂ ਪੈ ਗਈਆਂ ਸੀਗੀਆਂ। ਹੁਣ ਆਪਾਂ ਇਹਦੀ ਫਿਟਿੰਗ ਵਾਲੀ ਸੀਨ ਲਾਵਾਂਗੇ। ਫਿਟਿੰਗ ਹੁਣ ਆਪਾਂ ਕੀ ਕਰਨਾ, ਆਪਾਂ ਇਹਦੀ ਫਿਟਿੰਗ ਵਾਲੇ ਨਿਸ਼ਾਨ ਲਾਉਣੇ। ਜਿਵੇਂ ਆਪਾਂ ਪਹਿਲਾਂ ਵੀ ਤੁਹਾਨੂੰ ਦੱਸਿਆ ਹੀ, ਆਪਾਂ ਕੱਚੀ ਸੀਨ ਲਾਉਣੇ ਹੁੰਦੇ ਹਨਾ, ਉਹ ਮੈਂ ਕੱਚੀ ਸੀਨ ਲਾ ਲਈ ਇੱਕ ਪਾਸੇ। ਹੁਣ ਆਪਾਂ ਫਿਟਿੰਗ ਵਾਲੇ ਨਿਸ਼ਾਨ ਲਾਉਣੇ ਆ ਜੀ। ਫਿਟਿੰਗ ਮੇਰੇ ਕਸਟਮਰ ਦੀ ਹੈਗੀ ਜੀ ਸਾਢੇ ਵੀਹ ਇੰਚ, ਠੀਕ ਹੈ। ਹੁਣ ਮੈਂ ਕੀ ਕੀਤਾ ਆਹ, ਹੁਣ ਤੁਹਾਨੂੰ ਪਤਾ ਨਹੀਂ ਸੈਂਟਰ ਇਹਦਾ ਦਿਖਦਾ ਜਾਂ ਨਹੀਂ ਦਿਖਦਾ, ਕਿਉਂਕਿ ਕਲਰ ਹੀ ਇਦਾਂ ਦਾ ਇਹਦਾ। ਮੈਂ ਨਾ ਵਿਚਾਲੇ ਲਾ ਰੱਖੀ ਆ, ਕਰੀਜ਼ ਬਣਾ ਰੱਖੀ ਹੈ, ਤੇ ਹੁਣ ਇਹਦੇ ਉੱਪਰ ਕਰੀਜ਼ ਦੇ ਉੱਪਰ ਮੈਂ ਚੌਕ ਕਸਾਤਾ, ਠੀਕ ਹੈ, ਵੀ ਤੁਹਾਨੂੰ ਕਲੀਅਰ ਦਿਸੇ। ਹੁਣ ਆਪਾਂ ਕਰਨਾ ਸਾਢੇ ਵੀਹ ਇੰਚ ਬ੍ਰੈਸਟ ਆ ਜੀ, ਦਸ ਤੇ ਦਸ ਵੀਹ ਹੋ ਗਿਆ, ਤੇ ਇੱਕ ਸੂਤ ਉੱਪਰ ਲੈ ਲੈਣਾ ਆਪਾਂ, ਠੀਕ ਹੈ। ਸਾਢੇ ਦਸ, ਸਵਾ ਦਸ ਹੋ ਗਿਆ ਇਹ। ਤੇ ਕਮਰ ਮੇਰੇ ਕਸਟਮਰ ਦੀ ਹੈਗੀ ਹੈ ਮੈਨੂੰ ਲੱਗਦਾ ਸ਼ਾਇਦ ਅਠਾਰਾਂ ਇੰਚ, ਮੈਂ ਮਿਲਿਆ ਨਹੀਂ ਢੰਗ ਨਾਲ। ਕਮਰ ਹੈਗੀ ਜੀ ਸਾਢੇ ਅਠਾਰਾਂ ਇੰਚ, ਤਾਂ ਆਪਾਂ ਕੀ ਲੈਤਾ, ਸਵਾ ਨੌ ਰੱਖ ਲੈਣਾ, ਠੀਕ ਹੈ। ਸਵਾ ਨੌ ਰੱਖ ਕੇ ਉਸ ਤੋਂ ਬਾਅਦ ਸ਼ੇਪ ਫੱਟੀ ਹੈਗੀ ਆ, ਤੁਸੀਂ ਨਿਸ਼ਾਨ ਲਾ ਦਿਓ, ਨਹੀਂ ਸ਼ੇਪ ਪੱਟੀ ਹੈਗੀ ਐਡਾ ਕੋਈ ਚੱਕਰ ਨਹੀਂ ਹੁੰਦਾ, ਤੁਹਾਨੂੰ ਪਤਾ ਹੀ ਹੈ ਨਾ ਆਪਣੇ ਤਰੀਕੇ ਦਾ। ਤੇ ਆਪਾਂ ਐਂਚੀ ਟੇਪ ਚੱਕੋ, ਨਿਸ਼ਾਨ ਲਾ ਦਿਓ। ਤੇ ਜਿਹੜੀ ਮੇਰੇ ਕਸਟਮਰ ਦੀ ਸਾਈਡ ਸੀਨ ਆ, ਉਹ ਹੈਗੀ ਹੈ ਜੀ ਸਾਢੇ ਚੌਦਾਂ ਇੰਚ। ਤਾਂ ਮੈਂ ਕੀ ਕੀਤਾ ਹੁਣ, ਇਹਨਾਂ ਦੀ ਹਿੱਪ ਕਿੰਨੀ ਸੀਗੀ, ਸਾਈਡ ਸੀਨ ਦਾ ਨਿਸ਼ਾਨ ਪਹਿਲਾਂ ਲਾ ਲਿਆ ਮੈਂ, ਤੇ ਹਿੱਪ ਇਹਨਾਂ ਦੀ ਹੈਗੀ ਆ ਬਾਈ ਇੰਚ, ਠੀਕ ਹੈ। ਤੇ ਹੁਣ ਆਪਾਂ ਕੀ ਕਰਨਾ ਜੀ, ਗਿਆਰਾਂ ਗਿਆਰਾਂ ਇੰਚ ਦੇ ਨਿਸ਼ਾਨ ਲਾ ਲੈਣੇ ਆ ਇੱਥੇ। ਆ ਹੋ ਗਿਆ ਬਾਈ ਇੰਚ, ਤੇ ਹੁਣ ਆਪਾਂ ਇਹਨਾਂ ਨੂੰ ਮਿਲਾ ਦੇਵਾਂਗੇ। ਪਤਾ ਨਹੀਂ ਕੀ ਚੜ ਗਿਆ ਮੈਨੂੰ, ਹੋਰ ਹੀ ਹੋਣ ਲੱਗ ਗਿਆ, ਸਾਹ ਹੀ ਨਹੀਂ ਆ ਰਿਹਾ। ਆਪਾਂ ਕੀਤਾ ਜੀ ਸਵਾ ਕੁ ਦਸ ਇੰਚ ਲਾ ਲੈਣਾ, ਦਸ ਤੋਂ ਇੱਕ ਸੂਤ ਵੱਧ। ਤੇ ਕਮਰ ਹੈਗੀ ਸੀ ਸਾਢੇ ਅਠਾਰਾਂ ਇੰਚ, ਇਹ ਆਪਾਂ ਲਾ ਲੈਣਾ ਸਵਾ ਨੌ ਇੰਚ, ਠੀਕ ਹੈ। ਨਿਸ਼ਾਨ ਲੱਗ ਗਿਆ। ਫਿਰ ਉਸ ਤੋਂ ਬਾਅਦ ਹਿੱਪ ਦੀ ਸੌਰੀ ਸਾਈਡ ਸੀਨ ਦਾ ਨਿਸ਼ਾਨ ਲਾ ਲੈਣਾ ਆਪਾਂ ਸਾਢੇ ਚੌਦਾਂ ਇੰਚ। ਤੇ ਜਿੰਨੀ ਆਪਣੀ ਹਿੱਪ ਹੈਗੀ, ਜਿਵੇਂ ਮੇਰੇ ਕਸਟਮਰ ਦੀ ਬਾਈ ਇੰਚ, ਤਾਂ ਆਪਾਂ ਗਿਆਰਾਂ ਇੰਚ ਲਾ ਕੇ ਇੱਥੇ ਨਿਸ਼ਾਨ ਲਾ ਲੈਣਾ, ਠੀਕ ਹੈ। ਫਿਰ ਉਸ ਤੋਂ ਬਾਅਦ ਜਿਹੜੇ ਆਪਾਂ ਨਿਸ਼ਾਨ ਲਾਏ, ਇਹਨਾਂ ਨੂੰ ਮਿਲਾ ਲਵੋ ਇੱਕ ਦੂਜੇ ਨਾਲ। ਮੈਂ ਇਹਨੂੰ ਘੁਮਾ ਤਾਂ ਰਹੀ ਹਾਂ ਕਿਉਂਕਿ ਮੇਰੇ ਕੋਲ ਕੱਚੀ ਸੀਨ ਲੱਗੀ ਹੋਈ ਆ, ਕੱਪੜਾ ਹੱਲੂਗਾ ਨਾ ਕਿਸੇ ਪਾਸੇ। ਕੱਚੀ ਸੀਨ ਲਾਉਣ ਦਾ ਮਤਲਬ ਕੀ ਹੁੰਦਾ ਕਿ ਕੱਪੜਾ ਆਪਣੇ ਕੋਲੋਂ ਕਾਂਢ 'ਚ ਨਾ ਜਾਵੇ।
ਕਈ ਦੇਖਿਆ ਹੋਣਾ ਨਾ ਕਾਨ 'ਚ ਚੱਲ ਜਾਂਦੇ ਆ ਹਨਾ ਸੂਟ, ਤਾਂ ਕਾਨ 'ਚ ਨਾ ਜਾਵੇ ਤਾਂ ਕਰਕੇ ਆਪਾਂ ਕੱਚੀ ਸੀਨ ਲਾਉਣੇ। ਹੁਣ ਆਪਾਂ ਚੱਲਦੇ ਹਾਂ ਜੀ ਮਸ਼ੀਨ ਤੇ,
ਲੱਗੇ ਜਿਹਨੂੰ ਆਪਾਂ ਬੋਲ ਦਿੰਦੇ ਹਾਂ ਛਾਂਟੀ ਪਾਉਣ ਲੱਗੇ ਹਨਾ। ਆਹ ਦੇਖੋ, ਜਦੋਂ ਆਪਾਂ ਪਲੇਟਾਂ ਪਾਉਣੇ ਆ, ਆਹ ਸਾਈਡ ਵਾਲੀ ਪਲੇਟ ਪਾਈ ਆ, ਇੰਨੀ ਇੰਨੀ ਕੁ ਪਲੇਟ ਪਈ ਆ, ਕੱਪੜਾ ਵੱਧ ਗਿਆ ਨਾ, ਤੇ ਇਹਨੂੰ ਆਪਾਂ ਕਹਿੰਦੇ ਹੁੰਦੇ ਆ ਛਾਂਟੀ ਪਾਉਣਾ ਹਨਾ, ਠੀਕ ਹੈ। ਹੁਣ ਉਸ ਤੋਂ ਬਾਅਦ ਤੁਸੀਂ ਦੇਖੋ ਆਹ ਵਾਲੀ ਚੀਜ਼ ਆ, ਆਪਣੇ ਕੋਲ ਆਹ ਵਾਲੀ ਚੀਜ਼ ਕਿੰਨੀ ਆ ਰਹੀ ਹੈ ਹਨਾ। ਮੇਰੇ ਕੋਲ ਬਚੀ ਆ, ਇਹਦਾ ਮੈਂ ਸਾਢੇ ਕੁ ਛੇ ਇੰਚ ਮੋਢਾ ਲੈਤਾ ਸੀ, ਮਤਲਬ ਮੇਰੇ ਕੋਲ ਬਚੀ ਆ ਇਹ ਸਾਢੇ ਤਿੰਨ ਇੰਚ, ਤੇ ਕਸਟਮਰ ਦੀ ਕਿੰਨੀ ਆ ਇਹ, ਉਹ ਆਪਾਂ ਨਾਪ ਲੈਣੀ ਹੁੰਦੀ ਆ, ਮੈਂ ਨਾਪ ਹੀ ਲਵਾਂ। ਕਸਟਮਰ ਦੀ ਹੈਗੀ ਇਹ ਸਾਢੇ ਤਿੰਨ ਇੰਚ ਤਿਆਰ। ਕਾਰਨ ਕੀ ਆ, ਹੁਣ ਆ ਦੇਖੋ ਮੈਂ ਤੁਹਾਡੇ ਸਾਹਮਣੇ ਮਿਣਦੀ ਆ, ਕੋਈ ਆਪਾਂ ਝੂਠ ਨਹੀਂ। ਆ ਦੇਖੋ, ਆ ਹੋ ਗਈ ਸਾਢੇ ਤਿੰਨ ਇੰਚ ਤਿਆਰ ਹੋ ਗਈ ਇਹ, ਤੇ ਆਪਣੇ ਕੋਲ ਵੀ ਸਾਢੇ ਤਿੰਨ ਇੰਚ ਤਿਆਰ ਆ। ਹੁਣ ਇਹਦਾ ਆਪਾਂ ਕੀ ਕਰਾਂਗੇ, ਹੁਣ ਆਪਾਂ ਦੇਖਾਂਗੇ ਨਾ ਵੀ ਇਹ ਜਿਹੜਾ ਸੂਟ ਹੈ ਇਹ ਮੋਢੇ ਗਿਰਦੇ ਆ, ਉਹਨਾਂ ਨੇ ਕਿਹਾ ਸੀ ਸਾਡੇ ਮੋਢੇ ਗਿਰਦੇ ਆ, ਆਪਣੇ ਕੋਲ ਵੀ ਤਿਆਰ ਉਹਨਾਂ ਰਹਿ ਗਿਆ, ਆਪਾਂ ਨਹੀਂ ਇਹਨਾਂ ਰੱਖਾਂਗੇ, ਆਪਾਂ ਇਹਨੂੰ ਰੱਖਾਂਗੇ ਜੀ ਤਿੰਨ ਇੰਚ ਤਿਆਰ ਰੱਖਾਂਗੇ। ਆਪਾਂ ਸਵਾ ਕੁ ਤਿੰਨ ਇੰਚ ਰੱਖ ਕੇ ਤੇ ਜਿਹੜਾ ਫਾਲਤੂ ਦਾ ਕੱਪੜਾ ਹੋਊਗਾ ਉਹਦੀ ਆਪਾਂ ਛਾਂਟੀ ਪਾ ਦਾਂਗੇ ਹਲਕੀ ਹਲਕੀ ਜੀ, ਠੀਕ ਹੈ। ਇੱਕ ਸ਼ੇਪ ਬਣਾ ਦੇਵਾਂਗੇ ਉਹਨੂੰ ਆਪਾਂ। ਆਹ ਵੇਖੋ, ਛਾਂਟੀ ਆਪਣੀ ਪੈ ਗਈ ਦੋਨੋਂ ਪੱਲਿਆਂ ਦੀ ਹਨਾ। ਜਿਵੇਂ ਹੁਣ ਮੇਰੇ ਕਸਟਮਰ ਦਾ ਜਿਹੜਾ ਮੋਢਾ ਹੈਗਾ ਉਹ ਮੈਨੂੰ ਲੱਗਦਾ ਸ਼ਾਇਦ ਸਵਾ ਸਾਢੇ ਕੁ ਨੌ ਇੰਚ ਤਿਆਰ ਹੋਊਗਾ, ਨੌ ਸਾਢੇ ਨੌ ਇੰਚ, ਮੈਂ ਨਾਪਿਆ ਵੀ ਨਹੀਂ ਹੈਗਾ। ਹਾਂ ਸਾਢੇ ਕੁ ਨੌ ਇੰਚ ਹੀ ਤਿਆਰ, ਉਹ ਮਾਈ ਗੋਡ, ਇਹਨਾਂ ਤਾਂ ਦਸ ਤਿਆਰ ਆ, ਬਟ ਆਪਾਂ ਸਾਢੇ ਨੌ ਰੱਖਾਂਗੇ ਕਿਉਂਕਿ ਸਾਢੇ ਵੀਹ ਇੰਚ ਬ੍ਰੈਸਟ ਆ ਗਈ, ਕੋਈ ਖਾਸ ਜ਼ਰੂਰਤ ਹੁੰਦੀ ਨਹੀਂ। ਹੁਣ ਆਪਾਂ ਕੀ ਕਰਨਾ ਜੀ, ਆ ਦੇਖੋ, ਹੁਣ ਆਪਾਂ ਇਹਦੇ ਉੱਪਰ ਇੱਦਾਂ ਹੀ ਨਹੀਂ ਬਾਂਹ ਲਾਵਾਂਗੇ, ਨਹੀਂ, ਆਪਾਂ ਇਹਦੀ ਕਾਟ ਦੇਵਾਂਗੇ ਹੋਰ, ਇਹਨੂੰ ਹਲਕੀ ਹਲਕੀ ਛਾਂਟੀ ਹੋਰ ਦੇਵਾਂਗੇ। ਆਹ ਵਾਲੀ ਚੀਜ਼ ਤਾਂ ਆਪਣੀ ਪਹਿਲਾਂ ਹੀ ਸਹੀ ਸੀਗੀ ਹਨਾ, ਤੇ ਹੁਣ ਆਪਾਂ ਨਾਪ ਲਵੋ ਵੀ ਇਹਨਾਂ ਦਾ ਸਾਹਮਣਾ ਜਿਹੜਾ ਉਹ ਕਿੰਨਾ ਆ ਰਿਹਾ। ਹੁਣ ਮੇਰੇ ਕੋਲ ਜਿਹੜਾ ਇਹਨਾਂ ਦਾ ਸਾਹਮਣਾ ਆ ਰਿਹਾ ਜੀ, ਇਹ ਪੌਣੇ ਕੁ ਸੱਤ ਇੰਚ ਤਿਆਰ ਆ, ਤੇਰਾਂ ਰਹਿ ਜਾਊਗਾ, ਸਹੀ ਆ, ਕੋਈ ਚੱਕਰ ਨਹੀਂ ਹੈ, ਆਪਣਾ ਸਹੀ ਆ। ਹੁਣ ਆਹ ਵਾਲੀ ਚੀਜ਼ ਦੇਖੋ, ਇੱਥੋਂ ਚੌਰਸ ਹੋ ਰਹੀ ਹੈ, ਇਹਦੀ ਆਪਾਂ ਹਲਕੀ ਹਲਕੀ ਛਾਂਟੀ ਹੋਰ ਦੇਵਾਂਗੇ, ਤੇ ਆਪਾਂ ਇਹਦਾ ਮੋਢਾ ਰੱਖ ਕੇ ਨਾਪ ਲੈਣਾ ਹੁੰਦਾ ਕਿੰਨਾ ਆ ਰਿਹਾ। ਦੇਖੋ ਸਾਢੇ ਨੌ ਆ ਰਿਹਾ ਨਾ ਆਪਣੇ ਕੋਲੇ ਪ੍ਰੋਪਰ ਤਿਆਰ, ਸਾਢੇ ਨੌ ਆ ਰਿਹਾ, ਬਸ ਸਾਢੇ ਕੁ ਨੌ ਹੀ ਮੈਂ ਬਾਂਹ ਦਾ ਲਾਇਆ ਸੀ, ਤੇ ਆਪਾਂ ਇਹਦੀ ਬਾਂਹ ਅਟੈਚ ਕਰ ਲਵਾਂਗੇ। ਆਹ ਦੇਖੋ, ਆਈ ਆਪਾਂ ਦੂਜੇ ਪੱਲੇ ਦੀ।